ਆਇਆ ਸੀ ਜੀ ਪੈ ਕੈਸ਼ ਲੈ ਕੇ ਬੈਂਕ ਤੋਂ ਉਹਨੇ ਇੱਥੇ ਸਕੂਟਰੀ ਜੋ ਕੱਢ ਕੇ ਕਾਰ 'ਚ ਰੱਖਿਆ ਬਸ ਉਹ ਬਾਥਰੂਮੀ ਕਰਨ ਗਿਆ ਅੰਦਰ ਐਨੇ ਚ ਕਾਰ ਦਾ ਸ਼ੀਸ਼ਾ ਤੋੜ ਕੇ ਪੈਸੇ ਕੱਢ ਗਏ 2,170,000 ਰੁਪਏ ਸਕੂਟਰੀ ਤੇ ਲੈ ਕੇ ਇਹ ਵਿਸ਼ਾਲ ਕੁਮਾਰ ਤੇ ਆਪਦੇ ਘਰ ਨੂੰ ਆ ਗਿਆ ਇੱਧਰ ਇਹਨੇ ਆ ਕੇ ਪੇਮੈਂਟ ਆਪਦੇ ਵਾਰ ਦੇ ਵਿੱਚ ਜਿਹੜੀ ਖੜੀ ਸੀ ਗੱਡੀ ਬਰੀਜਾ ਤੇ ਇਹਦੇ ਵਿੱਚ ਰੱਖਤੀ ਤੇ ਅੰਦਰ ਇਹ ਬਾਥਰੂਮ ਕਰਨ ਵਗ ਗਿਆ ਤੇ ਜਦੋਂ ਬਾਹਰ ਆ ਕੇ ਦੇਖਿਆ ਇਹਨੇ 5-4 ਮਿੰਟਾਂ ਬਾਅਦ ਤਾਂ ਗੱਡੀ ਦਾ ਸ਼ੀਸ਼ਾ ਤੋੜ ਕੇ ਕੀ ਨਾਮ ਹੈ ਸਰ ਸ੍ਰੀਨਦਰ ਕੁਮਾਰ ਗਰੇਵਲ ਅੱਛਾ ਕੀ ਘਟਨਾ ਹੋਈ ਹੈ ਸਰ ਅਜ ਇਹ ਜਿਹੜੀ ਹੋਈ ਹੈ ਬੇਟਾ ਆਇਆ ਸੀ ਜੀ ਪੈਸੇ ਕੈਸ਼ ਲੈ ਕੇ ਬੈਂਕ ਤੋਂ ਉਹਨੇ ਇੱਥੇ ਸਕੂਟਰੀ ਜੋ ਕੱਢ ਕੇ ਕਾਰ 'ਚ ਰੱਖਿਆ ਬਸ ਉਹ ਬਾਥਰੂਮ ਹੀ ਕਰਨ ਗਿਆ ਅੰਦਰ ਐਨੇ ਚ ਕਾਰ ਦਾ ਸ਼ੀਸ਼ਾ ਤੋੜ ਕੇ ਪੈਸੇ ਕੱਢ ਗਏ ਕਾਤੇ ਐਸੀ ਜੋ ਪਤਾ ਕੋਈ ਲੁਟੇਰੇ ਜੀ ਮੋਟਰਸਾਈਕਲ ਮੂੰ ਬੰਨੇ ਹੋਏ ਜੀ ਉਹਨਾਂ ਦੇ ਮੂੰ ਨਹੀਂ ਬੰਨੇ ਵੀ ਸੀਗੇ ਜੀ ਇੱਕ ਬੰਦਾ ਬਲੈਕ ਜੀ ਸ਼ਰਟ ਟੀ-ਸ਼ਰਟ ਆ ਉਹਦੇ ਇੱਕ ਦੇ ਰੈੱਡ ਚੀਆ ਲੰਗ ਮਾਰਦਾ ਕੀ ਮੰਗ ਕਰਦੇ ਜੀ ਹਾਂਜੀ ਕੀ ਮੰਗ ਕਰਦੇ ਜੀ ਅਸੀਂ ਤਾਂ ਕਹਿੰਦੇ ਜੀ ਇਨਸਾਫ ਮਿਲਣਾ ਚਾਹੀਦਾ ਸਾਡੀ ਚੀਜ਼ ਮਿਲਣੀ ਚਾਹੀਦੀ ਆ ਸਰ ਜਿਹੜੀ ਘਟਨਾ ਹੋਈ ਹੈ ਕਾਰ ਦੇ ਵਿੱਚੋਂ ਕੈਸ ਚੋਰੀ ਹੁੰਦੀ ਹੈ ਕੀ ਘਟਨਾ ਹੋਈ ਹੈ ਸਰ ਇਹ ਕਸ਼ਾਲ ਕੁਮਾਰ ਦੇ ਨਾਲ ਇੱਕ ਬੰਦਾ ਸੀਗਾ ਇਹ ਕੋਟ ਕਮੇਂਦਰਾ ਬੈਂਕ ਦੇ ਵਿੱਚੋਂ 5 ਲੱਖ ਰੁਪਇਆ ਲੈ ਕੇ ਆਇਆ ਸੀ ਆਪਦੀ ਸਕੂਟਰੀ ਤੇ ਸਕੂਟਰੀ ਤੋਂ ਬਾਅਦ ਇਹ ਪੇਮੈਂਟ ਲੈ ਕੇ ਸਿੱਧੇ ਆਪਦੀ ਆੜ੍ਹਤੀ ਦੁਕਾਨ ਤੇ ਚੱਲ ਗਏ ਉੱਥੇ ਕਰੀਬ ਇਹ 20-25 ਮਿੰਟ ਬੈਠੇ ਰਹੇ ਤੋਂ ਬਾਅਦ ਇਹਨਾਂ ਨੇ 2,30,000 ਰੁਪਇਆ ਇਹਨਾਂ ਦੇ ਅਸਲ ਮੁਤਾਬਕ ਉੱਥੇ ਮਤਲਬ ਰੱਖਤਾ ਕਿਸੇ ਨੂੰ ਦੇਣਾ ਹੋਣਾਗਾ ਉਹ ਰੱਖ ਲਿਆ ਤੇ 2,70,000 ਰੁਪਇਆ ਸਕੂਟਰੀ ਤੇ ਲੈ ਕੇ ਇਹ ਵਿਸ਼ਾਲ ਕੁਮਾਰ ਤੇ ਆਪਦੇ ਘਰ ਨੂੰ ਆ ਗਿਆ ਇੱਧਰ ਇਹਨੇ ਆ ਕੇ ਪੇਮੈਂਟ ਆਪਦੇ ਵਾਰ ਦੇ ਵਿੱਚ ਜਿਹੜੀ ਖੜੀ ਸੀ ਗੱਡੀ ਬਰੀਜਾ ਤੇ ਇਹਦੇ ਵਿੱਚ ਰੱਖਤੀ ਤੇ ਅੰਦਰ ਇਹ ਬਾਥਰੂਮ ਕਰਨ ਵਗ ਗਿਆ ਤੇ ਜਦੋਂ ਬਾਹਰੇ ਆ ਕੇ ਦੇਖਿਆ ਇਹਨੇ ਪੰਜ ਚਾਰ ਮਿੰਟਾਂ ਬਾਅਦ ਤਾਂ ਗੱਡੀ ਦਾ ਸ਼ੀਸ਼ਾ ਤੋੜ ਕੇ ਕੋਈ ਦੋ ਨਾਮਲੂਮ ਵਿਅਕਤੀ ਜਿਹੜੇ ਕਿ ਮੋਟਰਸਾਈਕਲ ਤੇ ਸੀਗੇ ਇਹ ਕੈਸ਼ ਲੈ ਗਏ ਜਿਨ੍ਹਾਂ ਦੀ ਪੜਤਾਲ ਕਰ ਰਹੇ ਹਾਂ ਜਾਂਚ ਜਾਰੀ ਹੈ ਇਹਨਾਂ ਨੂੰ ਜਲਦੀ ਅਸੀਂ ਕਰਦਾ ਤਾਂ ਆਇਆ ਸੀ ਜੀ ਪੈ ਕੈਸ਼ ਲੈ ਕੇ ਬੈਂਕ ਤੋਂ ਉਹਨੇ ਇੱਥੇ ਸਕੂਟਰੀ ਚੋਂ ਕੱਢ ਕੇ ਕਾਰ 'ਚ ਰੱਖਿਆ ਬਸ ਉਹ ਬਾਥਰੂਮ ਹੀ ਕਰਨ ਗਿਆ ਅੰਦਰ ਐਨੇ ਚੀ ਕਾਰ ਦਾ ਸ਼ੀਸ਼ਾ ਤੋੜ ਕੇ ਪੈਸੇ ਕੱਢ ਕੇ 2,170,000 ਰੁਪਏ ਸਕੂਟਰੀ ਤੇ ਲੈ ਕੇ ਇਹ ਵਿਸ਼ਾਲ ਕੁਮਾਰ ਤੇ ਆਪਦੇ ਘਰ ਨੂੰ ਆ ਗਿਆ ਇੱਧਰ ਇਹਨੇ ਆ ਕੇ ਪੇਮੈਂਟ ਆਪਦੇ ਵਾਰ ਦੇ ਵਿੱਚ ਜਿਹੜੀ ਖੜੀ ਸੀ ਗੱਡੀ ਬਰੀਜਾ ਤੇ ਇਹਦੇ ਵਿੱਚ ਰੱਖਤੀ ਤੇ ਅੰਦਰ ਇਹ ਬਾਥਰੂਮ ਕਰਨ ਵਗ ਗਿਆ ਤੇ ਜਦੋਂ ਬਾਹਰੇ ਆ ਕੇ ਦੇਖਿਆ ਇਹਨੇ 5-4 ਮਿੰਟਾਂ ਬਾਅਦ ਤਾਂ ਗੱਡੀ ਦਾ ਸ਼ੀਸ਼ਾ ਤੋੜ ਕੇ ਕੀ ਨਾਮ ਹੈ ਸਰ ਸਰਿੰਦਰ ਕੁਮਾਰ ਗੁਰੇਲ ਅੱਜ ਕੀ ਕੱਟਣਾ ਹੋਇਆ ਸਰ ਆ ਜਿਹੜੀ ਹੋਈ ਆ ਬੇਟਾ ਆਇਆ ਸੀ ਜੀ ਪੈ ਕੈਸ਼ ਲੈ ਕੇ ਬੈਂਕ ਤੋਂ ਉਹਨੇ ਇੱਥੇ ਸਕੂਟਰੀ ਚੋਂ ਕੱਢ ਕੇ ਕਾਰ 'ਚ ਰੱਖਿਆ ਬਸ ਉਹ ਬਾਥਰੂਮੀ ਕਰਨ ਗਿਆ ਅੰਦਰ ਐਨੇ ਚ ਕਾਰ ਦਾ ਸ਼ੀਸ਼ਾ ਤੋੜ ਕੇ ਪੈਸੇ ਕੱਢ ਗਏ ਕਾਤੇ ਆਏ ਸੀ ਜੂ ਪਤਾ ਕੋਈ ਲੁਟੇਰੇ ਜੀ ਮੋਟਰਸਾਈਕਲ ਮੂੰ ਬੰਨੇ ਹੋਏ ਸੀ ਉਹਨਾਂ ਦੇ ਮੂੰ ਨਹੀਂ ਬੰਨੇ ਵੀ ਸੀ ਜੀ ਇੱਕ ਬੰਦਾ ਬਲੈਕ ਜੀ ਸ਼ਾਇਦ ਟੀ-ਸ਼ਰਟ ਆ ਉਹਦੇ ਇੱਕ ਦੇ ਰੈੱਡ ਚੀ ਆ ਲੰਗ ਮਾਰਦਾ ਕੀ ਮੰਗ ਕਰਦੇ ਆ ਹਾਂਜੀ ਕੀ ਮੰਗ ਕਰਦੇ ਜੀ ਅਸੀਂ ਤਾਂ ਕਹਿੰਦੇ ਜੀ ਇਨਸਾਫ ਮਿਲਣਾ ਚਾਹੀਦਾ ਸਾਡੀ ਚੀਜ਼ ਮਿਲਣੀ ਚਾਹੀਦੀ ਆ ਸਰ ਜਿਹੜੀ ਘਟਨਾ ਹੋਈ ਹੈ ਕਾਰ ਦੇ ਵਿੱਚੋਂ ਕੈਸ ਚੋਰੀ ਹੋndi ਹੈ ਕੀ ਘਟਨਾ ਹੋਈ ਹੈ ਸਰ ਇਹ ਕਸ਼ਾਲ ਕੁਮਾਰ ਦੇ ਨਾਲ ਇੱਕ ਬੰਦਾ ਸੀਗਾ ਇਹ ਕੋਟ ਕੁਮੇਂਦਰਾ ਬੈਂਕ ਦੇ ਵਿੱਚੋਂ 5 ਲੱਖ ਰੁਪਇਆ ਲੈ ਕੇ ਆਇਆ ਸੀ ਆਪਦੀ ਸਕੂਟਰੀ ਤੇ ਸਕੂਟਰੀ ਤੋਂ ਬਾਅਦ ਇਹ ਪੇਮੈਂਟ ਲੈ ਕੇ ਸਿੱਧੇ ਆਪਦੀ ਆੜਤੀ ਦੁਕਾਨ ਤੇ ਚੱਲ ਗਏ ਉੱਥੇ ਕਰੀਬ ਇਹ 20-25 ਮਿੰਟ ਬੈਠੇ ਰਹੇ ਉਦੋਂ ਬਾਅਦ ਇਹਨਾਂ ਨੇ 2 ਲੱਖ 30 ਹਜ਼ਾਰ ਰੁਪਇਆ ਇਨਾਂ ਦੇ ਦਸਲ ਮੁਤਾਬਕ ਉੱਥੇ ਮਤਲਬ ਰੱਖਤਾ ਕਿਸੇ ਨੂੰ ਦੇਣਾ ਹੋਣਾਗਾ ਉਹ ਰੱਖ ਲਿਆ ਤੇ 270000 ਰੁਪਏ ਸਕੂਟਰੀ ਤੇ ਲੈ ਕੇ ਇਹ ਵਿਸ਼ਾਲ ਕੁਮਾਰ ਤੇ ਆਪਦੇ ਘਰ ਨੂੰ ਆ ਗਿਆ ਇੱਧਰ ਇਹਨੇ ਆ ਕੇ ਪੇਮੈਂਟ ਆਪਦੇ ਵਾਰ ਦੇ ਵਿੱਚ ਜਿਹੜੀ ਖੜੀ ਸੀ ਗੱਡੀ ਬਰੀਜਾ ਤੇ ਇਹਦੇ ਵਿੱਚ ਰੱਖਤੀ ਤੇ ਅੰਦਰ ਇਹ ਬਾਥਰੂਮ ਕਰਨ ਵਾਗ ਗਿਆ ਤੇ ਜਦੋਂ ਮਾਰੇ ਆ ਕੇ ਦੇਖਿਆ ਇਹਨੇ 5-4 ਮਿੰਟਾਂ ਬਾਅਦ ਤਾਂ ਗੱਡੀ ਦਾ ਸ਼ੀਸ਼ਾ ਤੋੜ ਕੇ ਕੋਈ ਦੋ ਨਾਮ ਬਲੂਮ ਵਿਅਕਤੀ ਜਿਹੜੇ ਕਿ ਮੋਟਰਸਾਈਕਲ ਤੇ ਸੀਗੇ ਇਹ ਕੈਸ਼ ਲੈ ਗਏ ਜਿਨ੍ਹਾਂ ਦੀ ਪੜਤਾਲ ਕਰ ਰਹੇ ਹਾਂ ਜਾਂਚ ਜਾਰੀ ਹੈ ਇਹਨਾਂ ਨੂੰ ਜਲਦੀ ਅਸੀਂ ਕਿਰਤਾਂ